ਰਹਿਰਾਸਿਕ ਓੰਕਾਰ ਸਤਿਗੁਰ ਪ੍ਰਸਾਦਿ ਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖ ਤਾਮਨਾ ਹੋਈ ਤੋ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਇ ਲਖਿਆ ਰਹੋ ਜਾਤ ਮਹਿ ਜੋਤ ਜੋਤ ਮੈਂ ਜਾਤਾ ਕਲਕਲਾ ਭਰਪੂਰਿਆ ਤੂੰ ਸੱਚਾ ਸਹਿਬ ਸਿਪਤ ਸਵਾਲਿਓ ਜਿਨ ਕੀਤੀ ਸੋ ਪਾਰ ਪਇ ਕਹੋ ਨਾਨਕ ਕਰਤੇ ਕੀਆ ਬਾਤਾ ਜੋਕਿਚ ਕਰਨਾ ਸੋ ਕਰ ਰਿਆ ਸੋਧਾਰਾ ਗਤ ਸਮਹਲਾ ਪੈਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਧਰਤੇ ਰਾਕੇ ਹਾ ਸੋ ਘਰ ਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸ਼ੰਕਾ ਕੇਤੇ ਤੇਰੇ ਵਮਨ ਹਾਰੇ ਕੇਤੇ ਤੇਰੇ ਰਾਗ ਭਰੀ ਸਿਓ ਕਹੀਏ ਕੇਤੇ ਤੇਰੇ ਗਵਨ ਹਾਰੇ ਗਵਨ ਤਤਨੋਂ ਪਾਉਣ ਪਾਣੇ ਬੇਦੰਤਰ ਗਾਵੇ ਰਾਜ ਹਤਰਮਦਾਰੇ ਗਵਨ ਤਤਨੋਂ ਚੇਤਕਉਪਤਲਿਕ ਜਾਣ ਲਿਖ ਲਿਖ ਤਰ ਅੰਬਿਚਾਰੇ ਗਵਨ ਤਤਨੋਂ ਈਸਰ ਬਰਮਾ ਦੇਵੀ ਸੋਨ ਤੇਰੇ ਸਦਾ ਸਵਾਰੇ ਗਵਨ ਤਤਨੋਂ ਇੰਦਰ ਆਸਨ ਬੈਠੇ ਦੇਵਤੇ ਅੰਦਰ ਨਾਲੇ ਗਾਵਨ ਤਤਨ ਸਤ ਸਮਾਧੀ ਅੰਦਰ ਗਾਵਨ ਤਤਨ ਸਾਧ ਵਿਚਾਰੇ ਗਾਵਨ ਤਤਨ ਜਤੀ ਸਤੀ ਸੰਤੋਖੀ ਗਾਵਨ ਤਤਨ ਵੀਰ ਕਰਾਰੇ ਗਾਵਨ ਤਤਨ ਪੰਡਤ ਪੜਤਰ ਕੀ ਸਤ ਜਗ ਜਗ ਵੇਦਾਂ ਨਾਲੇ ਗਾਵਨ ਤਤਨ ਮੋਹਣੀਆ ਮਨ ਮੋਹਣ ਸੁਰਗ ਮਾਚ ਪਿਆਲੇ ਗਾਵਨ ਤਤਨ ਰਤਨ ਪਾਇ ਤੇਰੇ ਅਠ ਸਾਠ ਤੀਰਥ ਨਾਲੇ ਗਾਵਨ ਤਤਨ ਜੋਤ ਮਹਾ ਬਲ ਸੂਰਾ ਗਾਵਨ ਤਤਨ ਖਾਣੀ ਚਾਰੇ ਗਾਵਨ ਤਤਨ ਖੰਡ ਮੰਡਲ ਬ੍ਰਹਮੰਡਾ ਕਰ ਕਰ ਕੇ ਤੇਰੇ ਧਾਰੇ ਸਹੀ ਤਤਨ ਗਾਵਨ ਜੋਤ ਤਪਾਵਨ ਰਤੇ ਤੇਰੇ ਭਗਤਰ ਸਾਲੇ ਪੁਰ ਕੇਤੇ ਤੁਧਨੋ ਗਾਵਨ ਸੇ ਮੇ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਦਾ ਸਾਚਾ ਸਾਚੀ ਨਾਹਿ ਹੈ ਪੀਹੁ ਸਿ ਜੈਨ ਜਸੀ ਰਚਨਾ ਦਿਨ ਰਚਾਈ ਰੰਗੀ ਰੰਗੀ ਭਾਤੀ ਕਾਰ ਕਰ ਜਿਨ ਸੇ ਮਾਇ ਜਿਨ ਉਪਾਇ ਕਰ ਕਰ ਵੇਖਿਆ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਤੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਛਾ ਸਾਹਾ ਪਤ ਸਾਹਿਬ ਨਾਨਕ ਰਹਿ ਨਰਜਾਈ ਆਸਾ ਮਹਲਾ ਪਹਿਲਾ ਸੁਨ ਵੱਡਾ ਆਖੇ ਸਭ ਕੋਏ ਕਿ ਵੱਡਾ ਢੀਠਾ ਹੋਏ ਕੀਮਤ ਪਾਇ ਨਾ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣ ਗਹਿਰਾ ਕੋਈ ਨ ਜਾਣੇ ਤੇਰਾ ਕੀਤਾ ਕਿਵਰ ਚੀਰਾ ਰਹਾ ਸਭ ਸੁਰਤੇ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤੇ ਅਨੇ ਗੁਰ ਕਰ ਰਹਾ ਕਹਿਣ ਜੈ ਤੇਰੀ ਤੇਲ ਵਟਿਆਈ ਸਭ ਸਤ ਸਭ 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 ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਧ ਵਿਨ ਸਿਦੀ ਕਿਨੇ ਨਾ ਪਾਈਆ ਕਰ ਮਲੇ ਨਾ ਠਾਕ ਰਹਾ ਹਾਂ ਆਕਨ ਵਾਲਾ ਕਿਆ ਵਿਚਾਰਾ ਸਭ ਤਰੇ ਤੇਰੇ ਪੰਡਾਰਾ ਜੈਸ ਤੂੰ ਦੇ ਤਿਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਸਮ ਹਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਵਾਂ ਆਕਨਿਓ ਕਾ ਸੱਚਾ ਨਾਮ ਸਾਚੇ ਨਾਮ ਕੀ ਲਾਗਿਆ ਭੁਖਤ ਭੁਖੇ ਕੈ ਚਲਗੇ ਦੁਖ ਸੋਕ ਮਿਸਰੇ ਮੇਰੀ ਮਾਇ ਸਾਚਾ ਸਾਇ ਸਾਚੇ ਨਾ ਰਹਾਓ ਸੱਚੇ ਨਾਮ ਕੀ ਤੇਲਵੜੇ ਆਈ ਆਖ ਤੱਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨਿ ਚੁੱਕੇ ਭੋਗ ਗੁਨੇ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੇ ਵੜਾ ਤੇ ਵਰਤੇ ਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮਜਾਤ ਨਾਨਕ ਨਾਮੇ ਬਾਸਨਾਤ ਰਾਗ ਗੁਜਰੀ ਮਹਲਾ 4 ਹਰ ਕੀ ਜਨ ਸਤਿਗੁਰ ਸਤਿਪੁਰ ਖਾ ਬਿਨੋ ਕਰੋ ਗਰਪਾਹ ਹਮ ਕੀਰੇ ਕਿਰਮ ਸਤਿਗੁਰ ਸਰਨਾਇ ਕਰਦਾ ਨਾਮ ਪ੍ਰਕਾਸ਼ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਕਾਸ਼ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹੋ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਹੈ ਤ੍ਰਿਪਤਾ ਸੇ ਮਿਲ ਸੰਗਤ ਗੁਣ ਪ੍ਰਕਾਸ਼ ਜਿਨ ਹਰ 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 ਨਾਮ ਨਾ ਪਾਇਆ ਤੇ ਭਾਗ ਹੀਣ ਜੰਮ ਪਾਸ ਜੋ ਸਤ ਗੁਰ ਸਰਨ ਸੰਗਤ ਨਹੀ ਆਇ ਤਰੇ ਗਿ ਜੀਵੈ ਤਰੇ ਗਿ ਜੀਵਾ ਜਿਨ ਹਰ ਜਨ ਸਤ ਗੁਰ ਸੰਗਤ ਪਾਇ ਤੈਨ ਧਰਮ ਮस्तक ਲਿਖਿਆ ਲਗਾ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇ ਮਿਲ ਜਾਨ ਨਾਨਕ ਨਾਮ ਪ੍ਰਕਾਸ਼ ਰਾ ਗੁਜਰੀ ਮਹੱਲਾ ਪੰਜਵਾ ਕਾਹਿਰੇ ਮਨ ਚਿੱਤ ਵਿਯੁੱਧਮ ਜਾ ਹਰ ਹਰ ਜਿਓ ਪਰਿਆ ਸਹਿਲ ਪੱਥਰ ਮੈਂ ਜੰਤ ਉਪਾਇਤਾ ਕਰਿ ਜਗਾ ਕੇ ਗਰ ਤਰੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹੋ ਜਨਾਨ ਨਪਿਤਾ ਲੋਗ ਸਤਪਨੰਤਾ ਕੋਇ ਨ ਕਿਸ ਕੀ ਤਰਿਆ ਸਿਰ ਸਿਰ ਜਗ ਸਭਾ ਈ ਠਾਕੁਰ ਕਾ ਹੈ ਮਨ ਪਉ ਕਰਿਆ ਊਡੇ ਊਡੇ ਆਵੇ ਸੇ ਕੋ ਸਾਥਿ ਸ ਪਾਛੇ ਬਚਰੇ ਛਰੇ ਤਿੰਨ ਕੌਣ ਖਲਾਵੇ ਕੌਣ ਚਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਦਾਨ ਠਾਕੁਰ ਕਰਤਲ ਧਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰਾ ਵਰਿਆ ਰਗ ਆਸਾ ਮਹੱਲਾ 14 ਸੋਪੁਰਖ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਪੁਰਖ ਨਰਨਜਨ ਹਰਪੁਰਖ ਨਰਨਜਨ ਹਰਗਮਾਗਮ ਪਾਰਾ ਸਭ ਤੇ ਆਵੇ ਸਭ ਤੇ ਆਵੇ ਤੋ ਜੀ ਹਰ ਸੱਚੇ ਸਰਜਨਹਾਰ ਸਭ ਜੀ ਤੁਮਾਰੇ ਜੀ ਤੋ ਜੀਆਂ ਕਾ ਦਾ ਤਾਰਾ ਹਰ ਤੇ ਆਵੇ ਸੰਤੋ ਜੀ ਸਭ ਦੁਖ ਵਿਸਾਰਨ ਹਰ ਅਰੇ ਆਪੇ ਠਾਕਰ ਅਰੇ ਆਪੇ ਸੇਵਕ ਜੀ ਕਾ ਨਾਨਕ ਜੰਤ ਵਿਚਾਰਾ ਤੂ ਘਟ ਘਟ ਅੰਤਰ ਸਰਬ ਨਰ ਅੰਤਰ ਜੀ ਹਰ ਇੱਕ ਉਪਰਗ ਸਮਾਨਾ ਇੱਕ ذاتੇ ਕੇ ਪੇਖਾਰੇ ਜੀ ਸਭ ਤੇਰੇ ਚੋਜ ਵਡਾਨ ਤੂ ਆਪੇ ਦਾਤਾ ਆਪੇ ਭਗਤਾ ਜਿਹੋ ਤਦ ਬਿਨ ਵਰਨਾ ਜਾਣਾ ਤੂ ਭਾਰ ਬ੍ਰੰਭੇ ਅੰਤ ਬੇਅੰਤ ਜੀ ਉਪਾਰ ਬ੍ਰੰਭੇ ਅੰਤ ਬੇਅੰਤ ਜੀ ਤੇਰੇ ਕਿਆ ਗੁਨਾਹ ਕਵਖਾਣਾ ਜੋ ਸੇਵਾ ਜੋ ਸੇਵਾ ਤੁਧ ਜੀ ਦਾ ਨਾਨਕ ਤិន ਕੁਰਬਾਨਾ ਹਰ ਤਿਆਵੇ ਹਰ ਤਿਆਵੇ ਤੁਧ ਜੀ ਸੇ ਜਨ ਜੁਗ ਮੈਂ ਸੁਖਵਾਸੀ ਸੇ ਮੁਕਤ ਸੇ ਮੁਕਤ ਪਾਇ ਜਿਨ ਹਰ ਤਿਆ ਜੀ ਤੇਨ ਟੂਟੀ ਜਮ ਕੇ ਫਾਸੀ ਜਿਨ ਦੇ ਪਉ ਜਿਨ ਹਰ ਨਿਰਪਉ ਤਿਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਾ ਜਿਨ ਸੇਵਾ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ 세탄 세탄 ਜਨ ਹਰਤੇ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੈ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਬੜੇ ਬਹੁ ਸਿਮਰਤ ਸਾਥ ਸਜੀ ਕਰਕੇ ਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੋਂ ਆਦਪੁਰ ਕਾ ਪਰੰਪਰ ਕਰਤਾ ਜੀ ਤਤ ਜੇਵੜ ਅਵਰ ਨਾ ਕੋਇ ਤੂ ਜਗ ਜਗ ਇੱਕੋ ਸਦਾ ਸਦਾ ਤੂ ਇੱਕੋ ਜੀ ਤੂ ਨਿਸ਼ਚਲ ਕਰਤਾ ਸੋਈ ਤੁਦੇ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੁਦੇ ਆਪੇ ਸ੍ਰੇਟ ਸਭ ਪਾਈ ਜੀ ਤੂਦੇ ਆਪੇ ਸਿਰ ਜੇ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਸਾ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਡਾ ਸਾਈ ਜੋ ਤੂੰ ਭਾਵੇਂ ਸੋਈ ਥੀਸੀ ਜੋ ਤੂੰ ਦੇ ਸੋਈ ਹੋ ਪਾਈ ਰਹਾ ਸਭ ਤੇਰੀ ਤੂੰ ਸਭ ਨਹੀਂ ਧਿਆਇ ਜਿਸ ਨੂੰ ਕਿਰਪਾ ਕਰੇ ਤਿੰਨੇ ਨਾਮ ਰਤਨ ਪਾਇਆ ਵਰਮਕ ਲਾਦਾ ਮਨਮਕ ਗਵਾਇਆ ਤੂੰ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮੈਂ ਤੁਝ ਬਿੰਦੂ ਜਾ ਕੋਈ ਨਹੀਂ ਜੀ ਜੰਤ ਸਭ ਤੇਰਾ ਖੇਲ ਵੀ ਜੋਗ ਮਿਲ ਵਿਛੜਿਆ ਸੰਜੋਗੀ ਮੇਲ ਜੈਸੇ ਨੋਤੋਂ ਜਾਣੇ ਸੋਈ ਜਨ ਜਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜ ਹੀ ਹਰਨਾਮ ਸਮਾਇਆ ਤੂ ਆਪੇ ਕਰਤਾ ਤੇਰਾ ਕੀਆ ਸਭ ਹੋਇ ਤਦ ਬਿਨ ਦੁਜਾ ਵਰਨਾ ਕੋਇ ਤੂ ਕਾਰ ਕਰ ਵੇਖੇ ਜਾਣੇ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਇ ਆਸਾ ਮਹਲਾ ਪਹਿਲਾ ਤਤ ਸਰਵਰੜੇ ਪਹਿਲੇ ਨਿਵਾਸਾ ਪਾਣੀ ਪਾਵਕ ਤਨੇ ਹੈ ਕੀਆ ਪੰਕਜ ਮੋ ਪਗ ਨਹੀਂ ਚਾਲੈ ਹਮ ਦੇਖਾਂ ਤੈ ਡੂਬੇਲੇ ਮਨੇਕਨ ਚੇਤਸ ਮੂਰ ਮਨਾਹਰ ਬਿਸਰ ਤੇਰੇ ਗੁਣ ਗਲੇ ਆ ਰਹੋ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪ੍ਰਨਵਤ ਨਾਨਕ ਤਿਨ ਕੀ ਸਰਣਾ ਜਿਨ ਤੋ ਨਾਹੀ ਵੀਸਰਿਆ ਆਸਾ ਮਹਲਾ ਪੰਜਵਾਂ ਭਾਈ ਪ੍ਰਾਪਤ ਮਾਨੁਖ ਦੇਹ ਰੀਆ ਗੋਬਿੰਦ ਮਿਲਨ ਕੀ ਤੇਰੀ ਬਰੀਆ ਅਵਰ ਕਾਜ ਤੇਰੇ ਕੀ ਤੇਨਾ ਕਾਮ ਮਲ ਸਾਧ ਸੰਗਤ ਭਜ ਕੇਵਰ ਨਾਮ ਸਨ ਜਾਮ ਲਾਗ ਭਵ ਜਲ ਤਨ ਗੇ ਜਨਮ ਬਿਰਤਾ ਜਾ ਤਰੰਗ ਮਾਇਕੇ ਰਹੋ ਜਪ ਤਪ ਸੰਜਮ ਤਰਹੁਣਾ ਕਮਾਇਆ ਸੇਵਾ ਸਾਧਨ ਜਾਣਿਆ ਹਰ ਰਾਇਆ ਕਉ ਨਾਨਕ ਅਮਨੀਤ ਕਰਮਾਂ ਤਨ ਬਰੇ ਕੀ ਰਾਖੋ ਸਰਮਾ ਇੱਕ ਓਕਾਰ ਵਾਏ ਗੁਰਜੀ ਕੀ ਫਤਿਹ ਪਾਤਸ਼ਾਹੀ ਦਸ ਕਬੀਓ ਬਾਚ ਬੇਨਤੀ ਚੋਪਈ हमरी करो हाथ दे रक्षा पूरन होए चित की इच्छा तब चरणन मन रहे हमारा अपना जान क्रो परत पारा हमरे दुष्ट सबे तुम का वो अपाहा दे मोहे बचाव सुखी भते मोरो परिवार सेवक जग सबे करता रा मोर अच्छा निज करते कर गया सब बैरन कवा संगर गए पूरन होए हमारी ऐसा तोर जिंदगी रहे प्यासा तुम्हें छाड़ के बनाते आऊ जो पर चाहो से तुमते पाऊं सेवक से कह मारे तारिया चुन चुन सतरा मारे मारिए ਆਪਹਾ ਦੇ ਮੁਝੇ ਅਬਰ ਗਿਆ ਮਰਨ ਕਾਲ ਕਾ ਤ੍ਰਾਸ ਨਵਰੀਏ ਜੋ ਸਦਾ ਹਮਾਰੇ ਪਛਾ ਸੀਰੀਏ ਤੁ ਜੋ ਕਰੇ ਰਖਾ ਰਾਖ ਲਿਓ ਮਰਾ ਕਨਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਤ ਦੁਸ਼ਟਨ ਕੇ ਹੰਤਾ ਤੋ ਮਹਾਂਪੁਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਅਵਤਾਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ जवन काल योगी शिव की ओ बेदरा ब्रह्मा ज्योति अ जवन काल सब लोग सवारा नमस्कार अह ताए हमारा जवन काल सब जगत बनायो देव दत जछन पजायो आ देनते के अवतार सो गुरु समझियो हमारा नमस्कारति सिहि कह मारे सकल प्रजा जने आप सवारे शिव कण को शिव गण सुख दियो सत्रण गोपाल मो मद गियो कट कट के अंतर के जानत भले बुरे के पीर पहचाना चटी ते कुंचर रसुल्ला सब पर कृपा दृष्ट करपूला संतन दुख पाए ते दुखै सुख पाए साधन के सुखी एके के पीर पहचाने कट कट के पट पट के जाने जबूत कर कर करता रा प्रजा तरत अब दे अपारा जब आकर करता हूं कहूं तुम में मिलत दे तार सब हूं जीते बदन सृष्ट सब थारे आप अपनी बोझ उचारे तुम सब ही तेरे निरालम जान बे भेद अरे आलम निरंकार निरमकार निलंब आद अनिलान नाम समता का मोड़ चारत पैदा जागो पेण पात पेदा, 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 पेदा पे ਤਾ ਕੋ ਕਰ ਪਾਨ ਨਾਨਮਾਨਤ ਮਹਾ ਮੂਰਖਿਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾ ਚਨਤਨੇ ਪੇਵਾ ਪਾਪ ਨਹੀਂ ਬਧ ਹੈ ਜੇ ਤੇ ਬਨਨ ਪਿੰਨ ਪਿੰਨ ਤ ਤੇ ਤੇ ਤੁਮਰਾ ਲਖਣ ਜਾਏ ਪਸਾਰਾ ਕਹਿ ਬਿਤ ਸਜਾ ਪ੍ਰਥਮ ਸੰਸਾਰਾ ਇਕੇ ਰੂਪ ਅਨੂਪ ਸਰੂਪ ਆ ਰੰਗ ਪਉਰਾਵ ਕਹਿ ਪਪੰਡ ਜਿ ਜਿਰਜ ਸੇਤਰ ਕੀ ਨਿਤ ਪਤ ਖਾਨ ਬਹੁ ਰਚ ਦਿਨ कहो फूल राजा है बैठा कौन सिमट पय हो संकर सगले श्रेष्ठ दिखाए अचम्बवाद जुगा मेरी तुम करो सिख सिख संगठव तुत पाता सकल मलेष करो रन काव सर नहीं परे तिनके दुष्ट दुखत है मरे पुरख जबन भग परे त्यारे तिनके तुम संकट तब तारे जो कल को ते आए हैं तागे काल निकट नही आ रचा ताए सब काला दुष्ट अरिष्ट रे तुत ਕਿਰਪਾ ਦ੍ਰਿਸ਼ਟ ਤਨ ਜੈ ਨੇ ਹਰਿ ਹੋ ਤਾ ਕੇ ਤਾਪ ਤਨ ਕਮੋ ਹਰਿ ਹੋ ਰਿੱਧ ਸਿਤ ਘਰਮ ਸਭ ਹੋਈ ਦੁਸ਼ਟ ਛਾਸ ਵੈ ਸਕੇ ਨ ਕੋਈ ਏਕ ਬਾਰ ਜਿਨ ਤ ਮੈਂ ਸੰਭਾਰਾ ਕਾਲ ਫਾਸ ਤੇ ਤਾਈਓ ਬਾਰ ਜਿਨ ਨਰ ਨਾਮ ਤੇ ਹਾਰੋ ਕਾਹ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾ ਦੇ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਕਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨੇ ਕਹਿ ਮਤੇ ਇਕ ਨਮਨ ਸਿਮਰਤ ਸਾਤਰ ਬੇਦ ਸਭ ਬੋ ਪੇਦ ਕਹਿ ਹਮ ਇਕ ਨ ਜਾਣਿਓ ਸ੍ਰੀ ਅਪਾਨ ਕਿਰਪਾ ਤੁਮਰੀ ਕਰ ਮੈ ਨ ਕਿਉ ਸਭ ਤਵੇਂ ਬਖਾਨਿਓ ਦੁਖਰਾ ਸਗਲ ਦਵਾਰ ਕੋ ਛਾੜ ਕੇ ਗਿਓ ਤਹਾਰ ਦਵਾਰ ਪਾਏ ਗਏ ਕਿਲਾ ਜਸ ਗੋਬਿੰਦ ਦਾਤ ਹਰ ਰਾਮ ਕਲੀ ਮਹੱਲਾ ਤੇ ਜਾਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੇ ਮਾ ਸਤਿਗੁਰ ਮੈਂ ਪਾਇਆ ਸਤਿਗੁਰ ਤੇ ਪਾਇਆ ਸੇੜੇ ਸੇਤੀ ਮਨ ਬਟਿਕਾ ਬਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦ ਹੋਤੇ ਗਾਓ ਹਰੀ ਕੇ ਰਾਮ ਜੀ ਨੇ ਵਸਾਇਆ ਕਹਿ ਨਾਨਕ ਅਨੰਦ ਉਹ ਸਤਿਗੁਰ ਮੈਂ ਪਾਇਆਈ ਮਨ ਮੇਰੇਆ ਤੂੰ ਸਦਾ ਰਹੁ ਹਰ ਨਾਲੇ ਹਰਨਾਲਾ ਰਤੁ ਮਨ ਮੇਰੇ ਦੁਖ ਸਭ ਵਿਸਾਰਨਾ ਅੰਗਿਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਗਲਾਂ ਸਮਰਾਤ ਸੁਭਮੀ ਸੋ ਕਮਨਵਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋ ਹਰਨਾਲੇ ਸਾਚੇ ਸਹਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਵਸਾਵੇ ਨਾਮ ਜਿਨਕੇ ਮਨ ਵਸਿਆ ਬਾਜੇ ਸ਼ਬਦ ਘਨੇਰੇ ਕਹੇ ਨਾਨਕ ਸੁਨੋ ਸੁ ਸੁ ਕਹੇ ਨਾਨਕ ਸੱਚੇ ਸਭ ਕਿਆ ਨਾਹੀਂ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਧਰਮ ਰਜਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਾਨਾਏ ਵਸਿਆ ਜਿਨੀ ਇਛਾ ਸਾਂ ਪੁਜਾਈਆਂ ਸਦਾ ਕੁਰਬਾਨ ਕੀਤਾ ਅਗੁਰ ਵਿਟੋ ਜਿਸ ਦੀਆਂ ਵਟਿਆਈਆਂ ਕਹੇ ਨਾਨਕ ਸੁਨੋ ਸੰਤੋਸ਼ ਵਤਰੋਪੇ ਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਘਰ ਸਭਾਗੇ ਘਰਤ ਸਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆ ਪੰਚ ਦੂਤ ਤਤ ਵਸ ਕੀਤੇ ਕਾਲ ਘੰਟਕ ਮਾਰਿਆ ਧੁਰ ਕਰਮ ਪਾਇ ਤਦ ਜਨ ਕੋ ਜੀ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖੋ ਆ ਤਿਤ ਕਰਿ ਅਨਹ ਵਾਜੇ ਆਨੰਦ ਸੁਨੋ ਮੜ ਪਗਿਓ ਸਗਲ ਮਨੁ ਨਤ ਪੂਰੇ ਭਾਰ ਪਰੰਪਰਾ ਪਾਇ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਭੈ ਸਰ ਸੇ ਪੂਰੇ ਗੁਰ ਤੇ ਜਾਣੇ ਸੁਣ ਤੇ ਪਨੀਤ ਕਹ ਤੇ ਪਵ ਸਤ ਗੁਰ ਰਿਆ ਪਰਪੂਰੇ ਬਿਨਵੰਤ ਨਾਨਕ ਗੁਰ ਚੰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਵਨੀ ਮਹਲਾ 5 ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਿਓ ਜਿਸ ਕਾ ਸਭ ਸੇ ਅਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਉਧਾਰੋ ਇਹ ਹਵਸ ਤਤ ਤੀਨ ਨ ਜਾਇ ਨ ਤਨੇ ਤਰਾ ਕਰਤਾ ਰੋ ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਪ੍ਰਸਾਰੋ ਸ਼ਲੋਕ ਮਹਲਾ 5 ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋ ਕੀਤਾਈ ਮੈਂ ਨਿਰਗੁਨਿਆਰੇ ਕੋ ਗੁਨਾਹ ਹੀ ਆਪੇ ਤਰਸ ਪਿਓਈ ਤਰਸ ਪਿਆ ਮਹਾਰਾਮ ਤੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜਿਵੇਂ ਤਨ ਮਨ ਥਿ ਵਿਹਰੇ ਆਪੜੀ ਤੇ ਤੂ ਸਮਰਾਤ ਜਿੱਥੇ ਕੋਈ ਨਾਏ ਉਤੇ ਤੇਰੀ ਰੱਖ ਅਗਨੀ ਉਦਰ ਮਾਹ ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ ਭਵਜਲ ਵਿਖਮਤ ਗਾਉ ਗੁਰੂ ਸ਼ਬਦੀ ਪਾਰ ਪਾਇ ਜਿੰਨ ਕੋ ਲੱਗੀ ਪਿਆਸ ਅੰਮ੍ਰਿਤ ਸਹੀ ਖਾਏ ਕਲ ਮੈਂ ਹਉ ਪੁਨ ਗੁਨ ਗੋਬਿੰਦ ਗਾਇ ਸੰਸੈ ਨੋ ਕਰ ਪਾਲ ਸਮਾਲੇ ਸਾਇ ਸਾਇ ਬਿਰਥਾ ਕੋਈ ਨਾ ਜੈ ਜੀ ਆਵੇ ਤਦੈ ਹ ਸਲੋਕ ਮਹਲਾ ਪੰਜਮ ਅੰਤਰ ਗੁਰੂ ਅਰਜਨ ਦੇਵਾ ਜਪ ਕਰਨਾ ਉਹ ਨੇਤਰੀ ਸਤਗੁਰੂ ਨੇਤਰੀ ਸਤਗੁਰੂ ਬੇਕਨਾ ਸਰਵ ਨੇ ਸੁਨਾ ਕਰਨ ਨਾਉ ਸਤਗੁਰ ਸੇਤੀ ਰਤਿਆ ਦਰਗੇ ਪਾਗੇ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਾਦ ਦੇ ਜਗ ਮੇ ਉਤਮ ਕਾਢੀਐ ਵਿਰਲੇ ਕੇ ਕੇ ਮਹਲਾ ਪੰਜਮ ਰੱਖੇ ਰਖਨਹਾਰ ਆਪਿ ਉਬਾਰਿਨ ਗੁਰ ਕੀ ਪੈਰੀ ਪੈ ਕਾਜ ਸਵਾਰਿਨ ਹੋਆ ਆਪ ਦੇ ਆਲ ਮਨੋ ਨਾਮ ਸਾਰਿਨ ਸਾਥ ਜਨਾ ਕੇ ਸੰਗ ਭਵ ਜਲਤਾਰਿਨ ਸਾਖਤ ਨਿੰਦਕ ਦੁਸ਼ਟ ਖਿਨਮੈ ਬਿਦਾਰਿਨ ਤੇ ਸਹਬ ਕੀ ਟੇਕ ਨਾਨਕ ਮਨੈ ਮਾਹੇ ਜੀ ਸਿਮਰਤ ਸੁਖੋਏ ਸਗਲੇ ਦੁਖ ਜਾਇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ